ਕਈ ਲੋਕਾਂ ਦੀ ਆਦਤ ਆ, ਮਗਰੋਂ ਸ਼ਰਾਰਤ ਕਰਦੇ ਆ, ਹੌਰਨ ਮਾਰਦੇ ਕਿ ਘੋੜਾ ਡਰੇ, ਬਟ ਨਹੀਂ, ਇਹ ਡਰਦਾ ਨਹੀਂ, ਇੱਥੇ ਵਾਹਿਗੁਰੂ ਦੀ ਕਿਰਪਾ ਪੂਰੀ। ਫੋਕਸ ਘੋੜੇ ਵੱਲ ਹੀ ਹੁੰਦਾ ਮੇਰਾ। ਕਦੇ ਵੀ ਇੱਦਾਂ ਨਹੀਂ ਹੋਇਆ ਕਿ ਕੋਈ ਮੇਰੇ ਬਾਰੇ ਕੀ ਸੋਚ ਰਿਹਾ ਜਾਂ ਕੋਈ ਕਿੱਦਾਂ ਦੇਖ ਕੇ ਚੱਲ ਰਿਹਾ। ਮੈਨੂੰ ਤਾਂ ਬਸ ਐਂ ਹੁੰਦਾ ਕਿ ਬਸ ਮੇਰਾ ਧਿਆਨ ਇੱਕ ਹੀ ਸੋਚ ਲੈ ਕੇ ਚੱਲੀ ਆ, ਕੋਮਲ ਤੂੰ ਬਸ ਉੱਥੇ ਘੋੜੇ ਨਾਲ ਆਈ ਆ ਤਾਂ ਤੇਰਾ ਧਿਆਨ ਘੋੜੇ ਵੱਲ ਹੋਣਾ ਚਾਹੀਦਾ।
ਘੋੜੇ ਕਿਉਂ ਰੱਖ ਰਹੇ ਆ, ਕਿਉਂ ਘੋੜਿਆਂ ਨਾਲ ਇੰਨਾ ਪਿਆਰ ਪੈ ਗਿਆ, ਅਜਿਹੀ ਕੀ ਗੱਲਬਾਤ ਹੋਈ?
ਦੇਖੋ, ਇਹ ਇਹ ਜਾਨਵਰ ਹੀ ਇਹੋ ਜਿਹਾ, ਘੋੜਾ ਜਾਨਵਰ ਹੀ ਇਹੋ ਜਿਹਾ ਜਿਹਦੇ ਨਾਲ ਆਪਣਾ ਮੋਹ ਪੈ ਜਾਂਦਾ। ਅਸੀਂ ਤਾਂ ਇਹਨਾਂ ਨੂੰ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਦੇ ਹਾਂ। ਜੀ, ਮੈਂ ਵੀ ਸਟੱਡੀ ਕਰਦੀ ਹਾਂ, ਮਤਲਬ ਉੱਦਾਂ ਤਾਂ ਆਪਾਂ ਲੇਬਰ ਰੱਖੀ ਹੋਈ ਆ, ਬਟ ਜਿਵੇਂ ਮੈਂ ਸਕੂਲ ਜਾਂਦੀ ਹਾਂ, ਸਕੂਲ ਜਾਣ ਤੋਂ ਪਹਿਲਾਂ ਵੀ ਮੈਂ ਇਹਨਾਂ ਨੂੰ ਮਿਲ ਕੇ ਜਾਣਾ ਅਤੇ ਰਾਤ ਨੂੰ ਵੀ ਮੈਂ ਘੋੜੇ ਦੇ ਨਾਲ ਘੰਟਾ ਲਾਉਣਾ ਹੀ ਲਾਉਣਾ। ਸ਼ੁਰੂ ਸ਼ੁਰੂ 'ਚ ਤਾਂ ਪਾਪਾ ਮੈਨੂੰ, ਜਿਵੇਂ ਮੈਂ ਛੋਟੀ ਹੁੰਦੀ ਸੀ ਪੰਜ ਛੇ ਸਾਲ ਦੀ, ਤਾਂ ਉੱਦਾਂ ਹੀ ਚੜ੍ਹਾ ਦਿੰਦੇ ਹੁੰਦੇ ਸੀ ਕਿ ਮੈਨੂੰ ਵੀ ਐਂ ਹੁੰਦਾ ਸੀ ਮੈਂ ਘੋੜੇ 'ਤੇ ਬੈਠਣਾ ਕਿ ਮੈਨੂੰ ਝੂਟੇ ਦਿਓ। ਉਸ ਤੋਂ ਬਾਅਦ ਜਿਵੇਂ ਖੁਦ ਜਦੋਂ ਲਗਾਮ ਕੰਟਰੋਲ ਕਰਨੀ ਸਿੱਖੀ ਤਾਂ ਫਿਰ ਰਾਈਡਿੰਗ ਆਪਣੇ ਆਪ ਆ ਗਈ ਮੈਨੂੰ। ਆ ਮਾਈ ਭਾਗੋ ਜੀ ਹੈ ਨਾ, ਮਾਈ ਮਾਤਾ ਸਾਹਿਬ ਕੌਰ ਜੀ, ਦੇਖੋ ਇਹ ਸਾਰੀ ਆਪਣੀ ਸਿੱਖ ਹਿਸਟਰੀ 'ਚ ਵੂਮਨ ਦਾ ਬਹੁਤ ਵੱਡਾ ਰੋਲ ਰਿਹਾ। ਐਂਡ ਮੇਰੇ ਖਿਆਲ 'ਚ ਸਿੱਖ ਧਰਮ ਇਕਲੌਤਾ ਧਰਮ ਸੀ ਜਿਹਦੇ 'ਚ ਸਭ ਤੋਂ ਪਹਿਲਾਂ ਪ੍ਰੋਪਰਟੀ ਰਾਈਟ ਵੀ ਵੂਮਨ ਨੂੰ ਮਿਲੀ ਸੀਗੀ। ਅਤੇ ਜਿਵੇਂ ਆਪਣੇ ਘਰੇ ਘੋੜੀਆਂ ਰੱਖੀਆਂ ਹੁੰਦੀਆਂ ਸੀ ਤਾਂ ਸ਼ੁਰੂ ਤੋਂ ਸਾਨੂੰ ਕੋਈ ਰੋਕ ਟੋਕ ਨਹੀਂ ਸੀ, ਸਾਡੇ ਘਰੇ ਮੁੰਡੇ ਅਤੇ ਕੁੜੀ ਨੂੰ ਬਰਾਬਰ ਸਮਝਿਆ ਜਾਂਦਾ।
ਕਿਤੇ ਨਾ ਕਿਤੇ ਰਿਸ਼ਤੇਦਾਰ ਵੀ ਕਹਿੰਦੇ ਹੁੰਦੇ ਆ, ਭਾਈ ਵਿਆਹ ਕਰਨਾ ਕੁੜੀ ਦਾ, ਤੁਸੀਂ ਕਿਹੜੇ ਕੰਮੀ ਲਾਤੀ ਕੁੜੀ ਹੈ?
ਬਾਈ ਸਾਨੂੰ ਵੀ ਕਹਿੰਦੇ ਰਹੇ ਆ ਰਿਸ਼ਤੇਦਾਰ ਕਿ ਹਨਾ, ਪਰ ਅੱਜ ਉਹੀ ਰਿਸ਼ਤੇਦਾਰ ਜਦੋਂ ਕਿਸੇ ਤੀਜੇ ਬੰਦੇ ਨੂੰ ਦੱਸਦੇ ਵੀ ਕੋਮਲ ਸਾਡੀ ਧੀ ਆ, ਸਾਡੀ ਰਿਸ਼ਤੇਦਾਰ ਆ, ਹਨਾ, ਤੇ ਅਗਲਾ ਇੰਨਾ ਖੁਸ਼ ਹੋ ਕੇ, ਦੁੱਗਣਾ ਖੁਸ਼ ਹੋ ਕੇ ਮਿਲਦਾ।
ਵੱਡੇ ਹੁੰਦਿਆਂ ਚੀਜ਼ਾਂ ਤਾਂ ਬਦਲਦੀਆਂ, ਬਟ ਸਾਡੀ ਫੈਮਿਲੀ ਦੀ ਸਪੋਰਟ ਉੱਦਾਂ ਹੀ ਰਹੀ ਆ, ਕਿਉਂਕਿ ਉਹਨਾਂ ਨੂੰ ਐਂ ਸੀ ਕਿ ਸਾਡੇ ਬੱਚੇ ਜੋ ਵੀ ਕੰਮ ਕਰ ਰਹੇ ਆ ਚੰਗਾ ਕੰਮ ਹੀ ਕਰ ਰਹੇ ਆ। ਸਾਨੂੰ ਕਦੀ ਕਿਸੇ ਨੇ ਰੋਕਿਆ ਟੋਕਿਆ ਨਹੀਂ ਇੱਧਰਲੇ ਕੰਮ 'ਚ ਕਿ ਤੁਸੀਂ ਨਹੀਂ ਜਾਣਾ, ਘੋੜੇ ਮਰ ਜਾਂ ਜਿਵੇਂ ਆਪਣੀ ਸੁਸਾਇਟੀ ਦੀ ਮੈਂਟੈਲਿਟੀ ਹੈ ਕਿ ਘੋੜੇ ਰੱਖਣਾ ਮਰਦਾਂ ਦਾ ਕੰਮ ਆ।
ਇਹ ਹਰ ਵਾਰੀ ਜਾਂਦੀ ਆ ਘੋੜਾ ਕਿਤੇ ਵੀ ਲੈ ਕੇ ਜਾਣਾ, ਚਾਹੇ ਅਸੀਂ ਸਰਨ ਖੇੜੇ ਸ਼ੋਅ 'ਤੇ ਗਏ ਸੀ, ਮਹਾਰਾਸ਼ਟਰ 'ਚ ਪੈਂਦਾ, ਚਾਹੇ ਰਾਜਸਥਾਨ ਆਈ, ਚਾਹੇ ਕਿਤੇ ਹੋਰ ਆ, ਫਰੀਦਕੋਟ ਸ਼ੋਅ ਲਾ ਲਓ, ਠੀਕ ਹੈ, ਮੈਂ ਨਾ ਜਾਵਾਂ, ਇਹ ਹਰ ਥਾਈਂ ਨਾਲ ਹੁੰਦੀ ਆ ਹਮੇਸ਼ਾ।
ਇਹਦੀ ਕਦੇ ਕਿਸੇ ਨੇ ਫਿਰ ਕੀਮਤ ਵੀ ਲਾਈ ਹੈ ਜੀ?
ਆਪਾਂ ਕੀ ਇਸ ਪਾਸੇ ਜਾਂਦੇ ਨਹੀਂ, ਆਪਾਂ ਕਹਿੰਦੇ ਕਿ ਇਹ ਮੇਰਾ ਸਾਡਾ ਫੈਮਿਲੀ ਮੈਂਬਰ ਆ, ਨਾ ਤਾਂ ਇਹਦੀ ਕੋਈ ਕੀਮਤ ਹੈ ਨਾ ਹੀ ਕੋਈ ਲਾਓ। ਘੋੜਿਆਂ ਦਾ ਸ਼ੌਂਕ ਤਾਂ ਹੁਣ ਜਿਵੇਂ ਪੈ ਗਏ ਤਾਂ ਲਾਈਫ ਟਾਈਮ ਤੱਕ ਹੀ ਰਹੂਗਾ, ਇਹ ਨਹੀਂ ਛੁੱਟ ਸਕਦਾ ਅਤੇ ਨਾ ਹੀ ਮੈਂ ਛੱਡਣਾ ਚਾਹੁੰਦੀ ਇਸ ਸ਼ੌਂਕ ਨੂੰ, ਕਿਉਂਕਿ ਇਸ ਸ਼ੌਂਕ ਨੇ ਆਪਾਂ ਨੂੰ ਅਲੱਗ ਲੈਵਲ 'ਤੇ ਪਹੁੰਚਾਇਆ, ਇੰਨਾ ਪਿਆਰ ਦਿਵਾਇਆ ਇਸ ਸ਼ੌਂਕ ਨੇ। ਬਾਕੀ ਘੋੜਿਆਂ ਨਾਲੋਂ ਇਹਦਾ ਬੋਨ ਸਟਰਕਚਰ ਬਹੁਤ ਹੈਵੀ ਆ, ਇਹਦੀ ਮਜ਼ਬੂਤੀ ਬਹੁਤ ਜ਼ਿਆਦਾ। ਸਾਨੂੰ ਹਮੇਸ਼ਾ ਜਿਹੜਾ ਵੀ ਕੋਈ ਬੰਦਾ ਨਵਾਂ ਬੰਦਾ ਦੇਖਣ ਆਉਂਦਾ ਜਾਂ ਕੋਈ ਵੀ ਦੇਖਣ ਆਉਂਦਾ, ਸਾਨੂੰ ਸਭ ਤੋਂ ਪਹਿਲਾਂ ਇਹੀ ਕਹਿੰਦੇ ਆ ਕਿ ਘੋੜੇ 'ਚ ਬਿਊਟੀ ਤਾਂ ਹੈ ਹੀ ਹੈ, ਬਟ ਇਹਦੇ 'ਚ ਮਜ਼ਬੂਤੀ ਵੀ ਬਹੁਤ ਹੈ। ਬੋਇਲ ਕਰਕੇ ਦਿੰਦੇ ਹਾਂ ਚਣਾ, ਮੋਠ, ਬਾਜਰਾ ਹੈ ਨਾ, ਅਤੇ ਉੱਦਾਂ ਇਹਨੂੰ ਦੁੱਧ, ਦਹੀਂ ਸਾਰਾ ਕੁਛ ਦੇਈਦਾ, ਦਹੀਂ, ਲੱਸੀ, ਲੱਸੀ ਵੀ ਪਿਆ ਦਿੰਦੀ ਆ।
ਅੱਜ ਕੱਲ੍ਹ ਜਿਵੇਂ ਰੀਲਾਂ ਦਾ, ਸੋਸ਼ਲ ਮੀਡੀਆ ਦਾ ਟਰੈਂਡ ਆ ਗਿਆ, ਤਾਂ ਸਾਰਿਆਂ ਨੂੰ ਆਏਂ ਹੁੰਦਾ ਕਿ ਅਸੀਂ ਫੇਮ ਫੇਮਸ ਹੋਣ ਲਈ ਤਾਂ ਆਪਦੇ ਆਪ ਨੂੰ ਦਿਖਾਈਏ, ਬਟ ਇੱਦਾਂ ਇਹ ਬਹੁਤ ਗਲਤ ਤਰੀਕਾ। ਤੁਸੀਂ ਕੋਈ ਵੀ ਕੰਮ ਕਰਨਾ, ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਨੂੰ ਵੀ ਤੁਹਾਡੇ ਉੱਪਰ ਮਾਣ ਹੋਵੇ ਅਤੇ ਕੋਈ ਤੁਹਾਨੂੰ ਗੱਲ ਨਾ ਕਰ ਸਕੇ ਕਿ ਤੁ ਫਲਾ ਤੁਹਾਡੀ ਕੁੜੀ ਨੇ ਇੱਦਾਂ ਕਰਤਾ।
Pro Punjab T V ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਮਾਘੀ ਦੇ ਮੇਲੇ ਦੀ ਜਦੋਂ ਗੱਲ ਆਉਂਦੀ ਹੈ ਤਾਂ ਮਾਈ ਭਾਗੋ ਨੂੰ ਹਰ ਕੋਈ ਯਾਦ ਕਰਦਾ ਹੈ। ਕਿਸ ਤਰ੍ਹਾਂ ਮਾਈ ਭਾਗੋ ਨੇ ਚਾਲੀ ਸਿੰਘਾਂ ਨੂੰ ਜਿਹੜਾ ਆ ਉਹ ਮਿਹਣੇ ਤਾਨੇ ਮਾਰੇ ਤੇ ਉਸ ਦੇ ਬਾਅਦ ਉਹਨਾਂ ਨੇ ਸ਼ਹੀਦੀਆਂ ਪਾਈਆਂ, ਤੇ ਉਸੇ ਹੀ ਮੇਲੇ ਦੇ ਦੌਰਾਨ ਘੋੜਿਆਂ ਦੀ ਪ੍ਰਦਰਸ਼ਨੀ ਲੱਗਦੀ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਵੱਖੋ ਵੱਖਰੇ ਥਾਵਾਂ ਤੋਂ ਸਟੱਡ ਫਾਰਮ ਵਾਲੇ ਵੀਰ ਭੈਣਾਂ ਆਉਂਦੇ ਨੇ ਆਪਣੇ ਘੋੜੇ ਲੈ ਕੇ। ਤੇ ਉਸੇ ਤਰ੍ਹਾਂ ਇੱਕ ਮਿਸਾਲ ਕਾਇਮ ਕੀਤੀ ਹੈ, ਇੱਕ ਕੁੜੀ ਹੈ, ਨਾਮ ਕੋਮਲ ਹੈ, ਤੇ ਘੋੜੇ ਪਾਲਣ ਦਾ ਸ਼ੌਂਕ ਉਹਨਾਂ ਨੂੰ ਬਚਪਨ ਤੋਂ ਹੀ ਆ, ਕਿਉਂਕਿ ਉਹ ਸਮਾਂ ਆਪਾਂ ਜਦੋਂ ਪੁਰਾਣਾ ਮਾਈ ਭਾਗੋ ਦੇ ਸਮੇਂ ਦਾ ਯਾਦ ਕਰਦੇ ਹਾਂ ਤਾਂ ਫਿਰ ਉਹੀ ਸਮਾਂ ਯਾਦ ਆਉਂਦਾ ਹੈ, ਚਾਹੇ ਉਸ ਵੇਲੇ ਮਾਤਾਵਾਂ ਹੋਈਆਂ, ਮਾਤਾ ਖੀਵੀ ਜੀ ਹੋਏ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜਾਂ ਫਿਰ ਮਾਤਾ ਰਾਜ ਕੌਰ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਸੋ ਆਪਣੇ ਸਿੱਖ ਧਰਮ ਦੀ ਗੱਲ ਕਰ ਲਈਏ ਤਾਂ ਔਰਤਾਂ ਨੂੰ ਹਮੇਸ਼ਾ ਬਰਾਬਰ ਦਾ ਜਿਹੜਾ ਉਹ ਸਥਾਨ ਦਿੱਤਾ ਗਿਆ, ਤੇ ਅੱਜ ਵੀ ਪੰਜਾਬ ਦੀਆਂ ਧੀਆਂ ਉਸੇ ਤਰ੍ਹਾਂ ਬਾਕਮਾਲ ਕੰਮ ਕਰਦੀਆਂ ਨੇ, ਉਸੇ ਤਰ੍ਹਾਂ ਨਾਮ ਕਮਾਉਂਦੀਆਂ ਨੇ। ਸੋ ਇਸੇ ਤਰ੍ਹਾਂ ਕੋਮਲ ਜਿਹੜੇ ਆ ਆਪਣੇ ਘਰ ਵਿੱਚ ਘੋੜੇ ਇਹਨਾਂ ਨੇ ਬਚਪਨ ਤੋਂ ਘੋੜੇ ਰੱਖਣ ਦਾ ਇਹਨਾਂ ਨੂੰ ਸ਼ੌਂਕ ਆ। ਗੱਲਬਾਤ ਬਾਕੀ ਸਾਰੀ ਇਹਨਾਂ ਨਾਲ ਆਪਾਂ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਜੀ Pro Punjab T V ਤੇ।
ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਸਭ ਤੋਂ ਪਹਿਲਾਂ ਸਵਾਲ ਇਹੀ ਉੱਠਦਾ, ਕਿਉਂਕਿ ਪੰਜਾਬ ਦੇ ਵਿੱਚ ਕੁੜੀਆਂ ਨਾ ਖਾਸ ਕਰਕੇ ਕਈ ਕੁੜੀਆਂ ਦਾ ਇਹ ਹੁੰਦਾ ਵੀ ਘਰੋਂ ਬਾਹਰ ਨਿਕਲਣ ਵੀ ਡਰਦੀਆਂ ਤੇ ਪੜ੍ਹਨੋਂ ਵੀ ਡਰਦੀਆਂ, ਹਨਾ? ਤੁਸੀਂ ਇੱਕ ਅਲੱਗ ਜਿਹਾ ਸ਼ੌਂਕ ਪਾਲਿਆ, ਘੋੜੇ ਰੱਖੇ ਆ, ਕੁੱਤੇ ਰੱਖੇ ਆ, ਤਾਂ ਕਿਵੇਂ ਇੰਟਰਸਟ ਬਣਿਆ ਇੱਧਰ ਨੂੰ ਜੀ?
ਇੱਧਰ ਇਹ ਇੱਦਾਂ ਕਿ ਜਿਵੇਂ ਆਪਣੇ ਘਰੇ ਘੋੜੀਆਂ ਰੱਖੀਆਂ ਹੁੰਦੀਆਂ ਸੀ ਤਾਂ ਸ਼ੁਰੂ ਤੋਂ ਸਾਨੂੰ ਕੋਈ ਰੋਕ ਟੋਕ ਨਹੀਂ ਸੀ। ਸਾਡੇ ਘਰੇ ਮੁੰਡੇ ਅਤੇ ਕੁੜੀ ਨੂੰ ਬਰਾਬਰ ਸਮਝਿਆ ਜਾਂਦਾ, ਤਾਂ ਸਾਨੂੰ ਵੀ ਇੱਧਰ ਸ਼ੌਂਕ ਪੈ ਗਿਆ। ਸਾਨੂੰ ਕਦੀ ਕਿਸੇ ਨੇ ਰੋਕਿਆ ਟੋਕਿਆ ਨਹੀਂ ਇੱਧਰਲੇ ਕੰਮ 'ਚ ਕਿ ਤੁਸੀਂ ਨਹੀਂ ਜਾਣਾ, ਘੋੜੇ ਮਰ ਜਾਂ ਜਿਵੇਂ ਆਪਣੀ ਸੁਸਾਇਟੀ ਦੀ ਮੈਂਟੈਲਿਟੀ ਹੈ ਕਿ ਘੋੜੇ ਰੱਖਣਾ ਮਰਦਾਂ ਦਾ ਕੰਮ ਆ। ਸਾਡੇ 'ਤੇ ਕਦੀ ਵੀ ਇਹੋ ਜਿਹੀ ਕੋਈ ਤੋਹਮਤ ਨਹੀਂ ਲਾਈ ਗਈ। ਸਾਨੂੰ ਇੱਧਰ ਸ਼ੌਂਕ ਸੀ ਤਾਂ ਸਾਨੂੰ ਸਾਡੀ ਫੈਮਿਲੀ ਨੇ ਸਪੋਰਟ ਕੀਤਾ।
ਜਦੋਂ ਬਚਪਨ ਹੁੰਦਾ ਉਦੋਂ ਘਰ ਦੇ ਕੁਝ ਵੀ ਆਪਾਂ ਕੰਮ ਕਰ ਲਈਏ ਤਾਂ ਘਰ ਦੇ ਰੋਕ ਟੋਕ ਨਹੀਂ ਕਰਦੇ। ਜਦੋਂ ਥੋੜਾ ਬੱਚਾ ਵੱਡਾ ਹੋਣ ਲੱਗ ਪੈਂਦਾ ਜਾਂ ਘਰਦਿਆਂ ਨੂੰ ਵੀ ਫਿਕਰ ਹੁੰਦੀ ਕਿ ਬੱਚੇ ਨੂੰ ਆਪਾਂ ਕਿਸੇ ਪ੍ਰੋਫੈਸ਼ਨ ਦੇ ਵਿੱਚ ਲਾ ਦਈਏ, ਕੋਈ ਵਧੀਆ ਸਟੱਡੀ ਕਰੇ ਜਾਂ ਫੋਰਨ ਜਾਵੇ, ਤਾਂ ਜਦੋਂ ਤੁਸੀਂ ਥੋੜੇ ਵੱਡੇ ਹੋਏ ਤਾਂ ਉਸ ਵੇਲੇ ਕਦੇ ਕਦੇ ਵੀ ਨਹੀਂ ਘਰਦਿਆਂ ਨੇ ਕਿਹਾ ਵੀ ਪੁੱਤ ਹੁਣ ਤੂੰ ਪੜ੍ਹ ਲੈ ਜਾਂ ਹੋਰ ਕੋਈ ਕੰਮ ਦੇ ਵਿੱਚ ਚਲੇ ਜਾਵੇ, ਇੱਧਰ ਇੰਟਰਸਟ ਥੋੜਾ ਘਟਾ ਦੇ ਹੁਣ?
ਨਹੀਂ, ਮਤਲਬ ਜਿਵੇਂ ਹਾਂਜੀ ਵੱਡੇ ਹੁੰਦਿਆਂ ਚੀਜ਼ਾਂ ਤਾਂ ਬਦਲਦੀਆਂ, ਬਟ ਸਾਡੀ ਫੈਮਿਲੀ ਦੀ ਸਪੋਰਟ ਉੱਦਾਂ ਹੀ ਰਹੀ ਆ, ਕਿਉਂਕਿ ਉਹਨਾਂ ਨੂੰ ਆਏਂ ਸੀ ਕਿ ਸਾਡੇ ਬੱਚੇ ਜੋ ਵੀ ਕੰਮ ਕਰ ਰਹੇ ਆ ਚੰਗਾ ਕੰਮ ਹੀ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਜਦੋਂ ਇੰਨਾ ਵਧੀਆ ਰਿਸਪੋਂਸ ਦਿੰਦੇ ਨੇ ਲੋਕ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਕਿ ਤੁਹਾਡੀਆਂ ਬੇਟੀਆਂ ਅੱਗੇ ਆ ਰਹੀਆਂ, ਤਾਂ ਉਹਨਾਂ ਨੂੰ ਬਹੁਤ ਵਧੀਆ ਮਹਿਸੂਸ ਹੁੰਦਾ, ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਸਾਡੇ 'ਤੇ। ਤਾਂ ਸਾ ਉਹਨਾਂ ਨੂੰ ਪਤਾ ਕਿ ਸਾਡੇ ਬੱਚੇ ਜੇ ਸਹੀ ਆ, ਲੋਕ ਜੋ ਲੋਕਾਂ ਦੀ ਕੀ ਮੈਂਟੈਲਿਟੀ ਉਹਨਾਂ ਲਈ ਮੈਟਰ ਹੀ ਨਹੀਂ ਕਰਦੀ। ਉਹਨਾਂ ਨੂੰ ਪਤਾ ਕਿ ਜੇ ਸਾਡੇ ਬੱਚੇ ਸਹੀ ਆ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ ਹੀ ਕਰਾਂਗੇ।
ਸੋਚ ਕੀ ਰੱਖਦੇ ਹੋ ਇਸ ਇਸ ਵੇਲੇ ਤੱਕ, ਹੁਣ ਤੱਕ ਕੀ ਦਿਮਾਗ 'ਚ ਪਲੈਨਿੰਗ ਚੱਲਦੀ ਪਈ ਹੋਵੇ, ਕੀ ਕਰਨਾ ਆ ਜਾਂ ਘੋੜੇ ਕਿਉਂ ਰੱਖ ਰਹੇ ਆ, ਕਿਉਂ ਘੋੜਿਆਂ ਨਾਲ ਇੰਨਾ ਪਿਆਰ ਪੈ ਗਿਆ, ਅਜਿਹੀ ਕੀ ਗੱਲਬਾਤ ਹੋਈ?
ਦੇਖੋ, ਇਹ ਇਹ ਜਾਨਵਰ ਹੀ ਇਹੋ ਜਿਹਾ, ਘੋੜਾ ਜਾਨਵਰ ਹੀ ਇਹੋ ਜਿਹਾ ਜਿਹਦੇ ਨਾਲ ਆਪਣਾ ਮੋਹ ਪੈ ਜਾਂਦਾ। ਅਸੀਂ ਤਾਂ ਇਹਨਾਂ ਨੂੰ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਦੇ ਹਾਂ, ਕਿਉਂਕਿ ਆਪਾਂ ਇਹਨਾਂ ਨੂੰ ਕਦੀ ਟਰੀਟ ਹੀ ਨਹੀਂ ਕੀਤਾ ਕਿ ਇਹ ਜਾਨਵਰ ਆ। ਜਿਵੇਂ ਅਸੀਂ ਰਹਿੰਦੇ ਹਾਂ ਉਵੇਂ ਇਹਨਾਂ ਨੂੰ ਰੱਖਦੇ ਹਾਂ। ਸਾਨੂੰ ਤਾਂ ਕ ਸ਼ੌਂਕ ਤਾਂ ਬਸ ਸੋਚ ਸੋਚਦਾ ਸੋਚਦਾ ਹੀ ਨਹੀਂ ਕੁਛ ਬੰਦਾ ਸ਼ੌਂਕ 'ਚ, ਬਸ ਇਹ ਪੈ ਜਾਂਦਾ।
ਨਾਲ ਬਾਈ, ਬਾਈ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਟੈਂਟ 'ਤੇ ਆਉਣ ਦਾ। ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਜੀ ਬਾਈ ਜੀ, ਸਭ ਤੋਂ ਵੱਡੀ ਗੱਲ ਹੁੰਦੀ ਬ੍ਰਦਰ ਹੁੰਦੇ ਉਹਨਾਂ ਨੂੰ ਫਿਕਰ ਵੀ ਹੁੰਦਾ ਭੈਣਾਂ ਦਾ, ਹਨਾ? ਤਾਂ ਤੁਸੀਂ ਮਤਲਬ ਪੂਰੀ ਇਹਨਾਂ ਨੂੰ ਖੁੱਲ੍ਹ ਦੇ ਕੇ ਰੱਖਦੇ ਹੋ, ਕੋਈ ਗੱਲ ਨਹੀਂ। ਕਈ ਵਾਰ ਇਦਾਂ ਹੁੰਦਾ ਨਾ ਕਿਤੇ ਘੋੜੇ ਨੂੰ ਬਾਹਰ ਲੈ ਕੇ ਜਾਣਾ ਜਾਂ ਕਿਤੇ ਵੀ ਲੈ ਕੇ ਜਾਣਾ ਹੈਗਾ, ਥੋੜੀ ਝਿਜਕ ਜਾਂ ਮਨ 'ਚ ਡਰ ਹੁੰਦਾ ਆ, ਤਾਂ ਤੁਸੀਂ ਕਿਵੇਂ ਟਰੀਟ ਕਰਦੇ ਹੋ ਸਾਰੇ, ਮਤਲਬ ਜੋ ਜਿਸ ਤਰ੍ਹਾਂ ਇਹ ਘੋੜਾ ਰੱਖਦੇ ਆ, ਇਹਨਾਂ ਨੂੰ ਕਿਸ ਤਰ੍ਹਾਂ ਸਮਝਾਉਂਦੇ ਹੋ ਜਾਂ ਕਿਸ ਤਰ੍ਹਾਂ ਰੱਖਦੇ?
ਬਈ ਪਹਿਲਾਂ ਤਾਂ ਇਹ ਹਰ ਵਾਰੀ ਜਾਂਦੀ ਆ, ਘੋੜਾ ਕਿਤੇ ਵੀ ਲੈ ਕੇ ਜਾਣਾ, ਚਾਹੇ ਅਸੀਂ ਸਰਨ ਖੇੜੇ ਸ਼ੋਅ 'ਤੇ ਗਏ ਸੀ, ਮਹਾਰਾਸ਼ਟਰ 'ਚ ਪੈਂਦਾ, ਚਾਹੇ ਰਾਜਸਥਾਨ ਆਈ, ਚਾਹੇ ਕਿਤੇ ਹੋਰ ਆ, ਫਰੀਦਕੋਟ ਸ਼ੋਅ ਲਾ ਲਓ, ਠੀਕ ਹੈ। ਮੈਂ ਨਾ ਜਾਵਾਂ, ਇਹ ਹਰ ਥਾਈਂ ਨਾਲ ਹੁੰਦੀ ਆ ਹਮੇਸ਼ਾ, ਠੀਕ ਹੈ। ਅੱਗੇ ਦੇ ਨਾਲ ਮੇਰੇ ਤਾਇਆ ਜੀ ਦਾ ਬੇਟਾ, ਉਹ ਇਸ ਟਾਈਮ ਕੈਨੇਡਾ ਚਲਾ ਗਿਆ, ਠੀਕ ਹੈ ਜੀ, ਅਤੇ ਉਹ ਨਾਲ ਹੁੰਦਾ ਸੀਗਾ। ਅਤੇ ਇਹਨੇ ਤਾਂ ਹਰ ਥਾਂ ਜਿੱਥੇ ਵੀ ਘੋੜਾ ਲੈ ਕੇ ਜਾਣਾ, ਚਾਹੇ ਘਰੋਂ ਬਾਹਰ ਐਕਸਰਸਾਈਜ਼ ਲਈ, ਚਾਹੇ ਹਰ ਸੰਡੇ ਅਸੀਂ ਰਾਈਡ ਕਰਦੇ ਹਾਂ, ਸਾਡੇ ਘਰ ਤੋਂ ਸਾਡਾ ਖੇਤ ਸੱਤ ਅੱਠ ਕਿਲੋਮੀਟਰ ਹੈ ਅਤੇ ਉਦੋਂ ਵੀ ਇਹਨੇ ਨਾਲ ਜਾਣਾ। ਮੈਂ ਤਾਂ ਵਹੀਕਲ 'ਤੇ ਹੁੰਦਾ ਦੂਸਰੇ 'ਤੇ, ਇਹਨੇ ਹੀ ਘੋੜੇ ਨੂੰ ਨਾਲ ਲੈ ਕੇ ਜਾਣਾ ਜੀ।
ਅੱਛਾ, ਜਦੋਂ ਸੜਕ ਉੱਤੇ ਤੁਸੀਂ ਰਾਈਡ ਕਰਨ ਜਾਂਦੇ ਹੋ ਤਾਂ ਮਤਲਬ ਚਲੇ ਜਾਂਦੇ ਹੋ ਕਦੇ? ਇੱਦਾਂ ਇੱਦਾਂ ਵੀ ਹੁੰਦਾ ਨਾ ਗੱਡੀਆਂ ਮੋਟਰਾਂ ਕਾਫੀ ਆਉਂਦੀਆਂ ਤਾਂ ਥੋੜਾ ਡਰ ਵੀ ਹੁੰਦਾ ਆ?
ਨਹੀਂ, ਆਪਣਾ ਘੋੜਾ ਬਹੁਤ ਸਮਝਦਾਰ, ਆਪਾਂ ਨੂੰ ਟ੍ਰੇਨ ਹੀ ਇਸ ਵੇ ਨਾਲ ਕੀਤਾ ਹੋਇਆ ਕਿ ਉਹ ਕਿਸੇ ਵੀ ਵਹੀਕਲ ਤੋਂ ਡਰਦਾ ਨਹੀਂ ਗਾ। ਕਿ ਮਤਲਬ ਜੇ ਉਹ ਕੋਈ ਲੋਕਾਂ ਦੀ ਆਦਤ ਆ ਮਗਰੋਂ ਸ਼ਰਾਰਤ ਕਰਦੇ ਆ, ਹੋਰਨ ਮਾਰਦੇ ਕਿ ਘੋੜਾ ਡਰੇ, ਬਟ ਨਹੀਂ, ਇਹ ਡਰਦਾ ਨਹੀਂ, ਇਹ 'ਤੇ ਵਾਹਿਗੁਰੂ ਦੀ ਕਿਰਪਾ ਪੂਰੀ।
ਕਦੇ ਇੱਦਾਂ ਦਾ ਹੋਇਆ ਵੀ ਤੁਹਾਨੂੰ ਕਦੇ ਲੱਗਿਆ ਜਾਂ ਕਿਸੇ ਨੇ ਕਦੇ ਕਿਹਾ ਹੋਵੇ ਲੈ ਕਿਹੜੇ ਸ਼ੌਂਕ ਪਾਲ ਲਏ ਕੁੜੀ ਨੇ, ਤੂੰ ਹੋਰ ਕੋਈ ਕੰਮ ਕਰ ਲੈ, ਹਨਾ? ਕੁੜੀਆਂ ਤਾਂ ਘਰ ਦਾ ਖਾਣਾ ਬਣਾਉਣ ਜੋਗੀਆਂ ਹੁੰਦੀਆਂ ਜਾਂ ਰੋਟੀਆਂ ਬਣਾਉਣੀਆਂ, ਕੱਲ੍ਹ ਨੂੰ ਵਿਆਹ ਹੋ ਗਿਆ ਸਹੁਰੇ ਘਰੇ ਜਾ ਕੇ ਰੋਟੀਆਂ ਬਣਾਉਣੀਆਂ।
ਦੇਖੋ, ਇਹ ਤਾਂ ਲੋਕਾਂ ਦੀ ਮੈਂਟੈਲਿਟੀ ਆ, ਮਤਲਬ ਹੁਣ ਤਾਂ ਕਾਫੀ ਲੋਕ ਬਦਲ ਗਏ। ਜਿਵੇਂ ਇਸ ਵਾਰੀ ਬਹੁਤ ਫੈਮਲੀਜ਼ ਆਈਆਂ, ਬਹੁਤ ਜ਼ਿਆਦਾ ਲੋਕ ਸਾਨੂੰ ਮਿਲਣ ਆਏ ਆ, ਬਹੁਤ ਜ਼ਿਆਦਾ ਫੈਮਲੀਜ਼ ਮਿਲਣ ਆਈਆਂ। ਪਹਿਲਾਂ ਨਹੀਂ ਸੀ ਇੱਦਾਂ ਦਾ, ਬਟ ਹੁਣ ਆਉਣ ਲੱਗ ਪਈਆਂ ਫੈਮਲੀਜ਼, ਮਤਲਬ ਕੁਛ ਹੱਦ ਤੱਕ ਲੋਕ ਬਦਲ ਰਹੇ ਆ। ਪਰ ਜਿਹੜੇ ਨਹੀਂ ਬਦਲ ਰਹੇ ਫਿਰ ਉਹਨਾਂ ਦੀ ਉਹ ਉਹਨਾਂ ਦੀ ਮੈਂਟੈਲਿਟੀ ਆ, ਆਪਾਂ ਨੂੰ ਉਹਦੇ ਨਾਲ ਕੋਈ ਫਰਕ ਹੀ ਨਹੀਂ ਹੈਗਾ। ਆਪਾਂ ਆਪਦਾ ਸ਼ੌਂਕ ਪੁਗਾ ਰਹੇ ਹਾਂ ਬਸ।
ਚੈਲੰਜ ਕਿੰਨਾ ਕੁ ਰੱਖਦੇ ਹੋ ਜਾਂ ਫਿਰ ਕੀ ਕੀ ਸਮੱਸਿਆਵਾਂ, ਕੀ ਕੀ ਮੁਸ਼ਕਲਾਂ ਆਈਆਂ, ਜਾਂ ਕਿਉਂਕਿ ਜੋ ਤੁਸੀਂ ਸੋਚ ਸਕਦੇ ਹੋ ਜਾਂ ਜੋ ਤੁਸੀਂ ਦੇਖਿਆ ਨਾ, ਤੁਹਾਡਾ ਬ੍ਰਦਰ ਵੀ ਨਹੀਂ ਮੇਰੇ ਹਿਸਾਬ ਨਾਲ ਦੇਖ ਸਕਦਾ, ਹਨਾ? ਕਿਉਂਕਿ ਤੁਹਾਡੀ ਸੋਚ ਤੁਹਾਡੇ ਨਾਲ ਆ, ਤੁਹਾਨੂੰ ਕੌਣ ਕਿੱਦਾਂ ਦੇਖ ਰਿਹਾ ਜਾਂ ਕਿਵੇਂ, ਹਨਾ? ਤਾਂ ਚੈਲੰਜ ਕਿਹੋ ਜਿਹਾ ਰਿਹਾ, ਕੀ ਕੀ ਮੁਸ਼ਕਲਾਂ, ਕੀ ਕੀ ਸਮੱਸਿਆਵਾਂ?
ਚੈਲੰਜ ਬਸ ਇੱਦਾਂ ਹੀ ਹੁੰਦਾ ਕਿ ਜਿਵੇਂ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਮੈਨੂੰ ਮੇਰਾ ਧਿਆਨ ਫੋਕਸ ਘੋੜੇ ਵੱਲ ਹੀ ਹੁੰਦਾ। ਮੇਰਾ ਕਦੇ ਵੀ ਇੱਦਾਂ ਨਹੀਂ ਹੋਇਆ ਕਿ ਕੋਈ ਮੇਰੇ ਬਾਰੇ ਕੀ ਸੋਚ ਰਿਹਾ ਜਾਂ ਕੋਈ ਕਿੱਦਾਂ ਦੇਖ ਕੇ ਚੱਲ ਰਿਹਾ। ਮੈਨੂੰ ਤਾਂ ਬਸ ਐਂ ਹੁੰਦਾ ਕਿ ਬਸ ਮੇਰਾ ਧਿਆਨ ਇੱਕ ਹੀ ਸੋਚ ਲੈ ਕੇ ਚੱਲੀ ਆ, ਕੋਮਲ ਤੂੰ ਬਸ ਉੱਥੇ ਘੋੜੇ ਨਾਲ ਆਈ ਆ ਤਾਂ ਤੇਰਾ ਧਿਆਨ ਘੋੜੇ ਵੱਲ ਹੋਣਾ ਚਾਹੀਦਾ ਕਿ ਤੂੰ ਆਪਦੀ ਫੈਮਿਲੀ ਨੂੰ ਪ੍ਰਾਊਡ ਫੀਲ ਕਰਵਾਉਣਾ, ਕੋਈ ਆਪਾਂ ਇੱਦਾਂ ਦੀ ਗੱਲ ਕਰਨੀ ਹੋਈ ਨਹੀਂ।
ਤੇ ਕਿਹੜੀ ਨਸਲ ਦਾ ਤੁਹਾਡੇ ਕੋਲ ਘੋੜਾ ਹੈ ਜੀ?
ਆਪਣੇ ਕੋਲ ਮਾਰਵਾੜੀ ਨਸਲ ਦਾ ਘੋੜਾ ਹੈ ਸ਼ਾਨ, ਅਤੇ ਉੱਦਾਂ ਵੀ ਆਪਾਂ ਘਰੇ ਮਾਰਵਾੜੀ ਘੋੜੀਆਂ ਹੀ ਰੱਖੀਆਂ ਹੋਈਆਂ।
ਤੇ ਰੂਟੀਨ ਫਿਰ ਉਹਦਾ ਕੀ ਹੁੰਦਾ ਆ ਸਵੇਰ ਨੂੰ, ਕਦੋਂ ਤੁਸੀਂ ਕਿੱਥੇ ਲੈ ਕੇ ਜਾਂਦੇ ਹੋ, ਕੀ ਖਿਲਾਉਂਦੇ ਹੋ, ਕੀ ਰੂਟੀਨ ਹੁੰਦਾ ਸਾਰਾ ਜੀ?
ਉੱਦਾਂ ਇੱਦਾਂ ਰੂਟੀਨ ਹੈ ਕਿ ਸੁਬਾਹ ਉੱਠ ਕੇ ਉਹਨੂੰ ਆਪਾਂ ਰਨਿੰਗ ਦੇਣੀ ਆ ਪੰਤਾਲੀ ਤੋਂ ਲੈ ਕੇ ਪੰਜਾਹ ਮਿੰਟ, ਫਿਰ ਉਸ ਤੋਂ ਬਾਅਦ ਉਹਨੂੰ ਖਾਣ ਨੂੰ ਪਾ ਦੇਣਾ, ਫਿਰ ਉਹਨੇ ਖਾ ਪੀ ਕੇ ਫਿਰ ਉਹਦੀ ਗਰੂਮਿੰਗ ਹੁੰਦੀ ਆ ਸੁਬਾਹ।
ਫਿਰ ਉਸ ਤੋਂ ਬਾਅਦ ਦੁਪਹਿਰੇ ਉਹ ਰਿਲੈਕਸ ਹੋ ਜਾਂਦਾ, ਸ਼ਾਮ ਨੂੰ ਉਹਨੂੰ ਫਿਰ ਆਪਾਂ ਡਾਈਟ ਦੇ ਕੇ ਸ਼ਾਮ ਨੂੰ ਆਪਾਂ ਫਿਰ ਦੋ ਘੰਟੇ ਲਾਉਣੇ ਆ ਘੋੜੇ 'ਤੇ ਗਰੂਮਿੰਗ ਵਾਸਤੇ।
ਤੇ ਤੁਸੀਂ ਪੜ੍ਹਦੇ ਹੋ ਵੀ ਨਾਲ ਨਾਲ?
ਹਾਂਜੀ, ਮੈਂ ਵੀ ਸਟੱਡੀ ਕਰਦੀ ਹਾਂ। ਮਤਲਬ ਉੱਦਾਂ ਤਾਂ ਆਪਾਂ ਲੇਬਰ ਰੱਖੀ ਹੋਈ ਆ, ਬਟ ਜਿਵੇਂ ਮੈਂ ਸਕੂਲ ਜਾਂਦੀ ਹਾਂ, ਸਕੂਲ ਜਾਣ ਤੋਂ ਪਹਿਲਾਂ ਵੀ ਮੈਂ ਇਹਨਾਂ ਨੂੰ ਮਿਲ ਕੇ ਜਾਣਾ ਅਤੇ ਰਾਤ ਨੂੰ ਵੀ ਮੈਂ ਘੋੜੇ ਦੇ ਨਾਲ ਘੰਟਾ ਲਾਉਣਾ ਹੀ ਲਾਉਣਾ ਗਰੂਮਿੰਗ ਦੇ ਟਾਈਮ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ।
ਅੱਛਾ, ਮੈਨੂੰ ਲੱਗਿਆ ਕਾਲਜੀਏਟ ਹੋ ਤੁਸੀਂ।
<laughs> ਨਹੀਂ ਨਹੀਂ, ਮੈਂ ਸਤਾਰਾਂ ਸਾਲ ਦੀ ਹਾਂ ਹਜੇ।
ਅੱਛਾ, ਤੇ ਉਹ ਤੁਹਾਡੀ ਸਟੱਡੀ ਨੂੰ ਤਾਂ ਨਹੀਂ ਇਸ ਚੀਜ਼ ਨਾਲ ਫਰਕ ਪੈਂਦਾ ਹੈਗਾ?
ਨਹੀਂ, ਕੋਈ ਫਰਕ ਨਹੀਂ ਪੈਂਦਾ, ਮੈਂ ਮੈਨੇਜ ਕਰ ਲੈਂਦੀ ਕਿਉਂਕਿ ਮੈਨੂੰ ਪਤਾ ਸਟੱਡੀ ਵੀ ਬਹੁਤ ਜ਼ਰੂਰੀ ਆ, ਠੀਕ ਆ, ਕੁਝ ਆਪਦੇ ਗੋਲਸ ਵੀ ਆ, ਬਟ ਕੁਝ ਗੋਲਸ ਘੋੜਿਆਂ ਨੂੰ ਵੀ ਲੈ ਕੇ ਆ। ਜਦੋਂ ਮੈਨੂੰ ਸ਼ੌਂਕ ਆ ਤਾਂ ਮੈਂ ਸ਼ੌਂਕ ਨੂੰ ਵੀ ਟਾਈਮ ਦੇਣਾ ਪੈਂਦਾ ਅਤੇ ਸਟੱਡੀ ਨੂੰ ਵੀ ਟਾਈਮ ਦੇਣਾ ਪੈਂਦਾ।
ਇਹ ਤੁਹਾਡੇ ਵਾਲਾ ਘੋੜਾ ਹੈ ਜੀ?
ਹਾਂਜੀ।
ਹਾਂਜੀ, ਇਹ ਆਪਣਾ ਘੋੜਾ ਸ਼ਾਨ।
ਜੀ, ਇਹਦੇ ਉੱਤੇ ਫਿਰ ਚੜ੍ਹਦੇ ਆ ਮਤਲਬ ਕਿ?
ਹਾਂਜੀ, ਇਹਦੇ ਉੱਤੇ ਆਪਾਂ ਰਾਈਡਿੰਗ ਕਰਦੇ ਹਾਂ, ਇੱਥੇ ਨਹੀਂ ਕਰਦੇ ਕਿਉਂਕਿ ਸਟੈਲੀਅਨ ਆ, ਅਗਰੈਸਿਵ ਹੁੰਦਾ ਮੰਡੀ 'ਚ ਆ ਕੇ, ਤਾਂ ਬਹੁਤ ਟੈਂਪਰਾਮੈਂਟ ਦਾ ਫਰਕ ਆ ਪੈ ਜਾਂਦਾ, ਬਟ ਘਰੇ।
ਤੁਹਾਨੂੰ ਤਾਂ ਬਿਲਕੁਲ ਜਾਣਦਾ ਹੋਣਾ, ਤੁਹਾਨੂੰ ਪਤਾ ਹੋਣਾ ਇਹਦੇ ਸੁਭਾਅ ਬਾਰੇ ਵੀ ਕਿੱਥੇ ਇਹਨੇ ਕੀ ਕਰਨਾ ਹੈ।
ਹਾਂਜੀ, ਇਹਦਾ ਸਾਰਾ ਸੁਭਾਅ ਪਤਾ ਹੈ, ਇਹਨੂੰ ਵੀ ਪੂਰੀ ਸਮਝ ਆ ਕਿ ਹਾਂ ਇਹ ਮੇਰੇ ਮਾਲਿਕ ਆ, ਪੂਰਾ ਕਹਿਣਾ ਮੰਨਦਾ।
ਠੀਕ ਹੈ ਜੀ। ਸੋ ਇਹ ਮਾਰਵਾੜੀ ਨਸਲ ਹੈ ਨਾ ਜੀ?
ਹਾਂਜੀ, ਇਹ ਮਾਰਵਾੜੀ ਨਸਲ ਦਾ ਘੋੜਾ।
ਤੇ ਇਹਦੀ ਕਦੇ ਫਿਰ ਮਤਲਬ ਇਹ ਵੈਸੇ ਬਚਪਨ ਤੋਂ ਹੀ ਪਾਲਿਆ ਵਾ ਤੁਸੀਂ? ਹਾਂਜੀ।
ਹਾਂਜੀ, ਇਹ ਛੋਟਾ ਜਿਹਾ ਬੱਚਾ ਹੀ ਪਾਲਿਆ ਸੀ ਆਪਾਂ।
ਠੀਕ ਹੈ। ਤੇ ਇਹਦੀ ਕਦੇ ਕਿਸੇ ਨੇ ਫਿਰ ਕੀਮਤ ਵੀ ਲਾਈ ਹੈ ਜੀ?
ਆਪਾਂ ਕੀ ਇਸ ਪਾਸੇ ਜਾਂਦੇ ਨਹੀਂ, ਆਪਾਂ ਕਹਿੰਦੇ ਕਿ ਮੇਰਾ ਸਾਡਾ ਫੈਮਿਲੀ ਮੈਂਬਰ ਆ, ਨਾ ਤੇ ਇਹਦੀ ਕੋਈ ਕੀਮਤ ਹੈ ਨਾ ਹੀ ਕੋਈ ਲਾਓ, ਬਸ ਇਹ ਆਪਣਾ ਫੈਮਿਲੀ ਮੈਂਬਰ।
ਹੂੰ। ਤੇ ਅੱਗੇ ਅੱਗੇ ਕੀ ਤੁਹਾਡਾ ਪਲਾਨ ਹੈਗਾ ਵੀ ਅੱਗੇ ਜ਼ਿੰਦਗੀ 'ਚ ਕੀ ਕਰਨਾ ਹੈ, ਜਾਂ ਮਤਲਬ ਘੋੜੇ ਅੱਗੇ ਹੋਰ ਰੱਖੋਗੇ ਜਾਂ ਕਿਵੇਂ ਜੀ?
ਹਾਂਜੀ, ਘੋੜਿਆਂ ਦਾ ਸ਼ੌਂਕ ਤਾਂ ਹੁਣ ਜਿਵੇਂ ਪੈ ਗਏ ਤਾਂ ਲਾਈਫ ਟਾਈਮ ਤੱਕ ਹੀ ਰਹੂਗਾ, ਇਹ ਨਹੀਂ ਛੁੱਟ ਸਕਦਾ ਅਤੇ ਨਾ ਹੀ ਮੈਂ ਛੱਡਣਾ ਚਾਹੁੰਦੀ ਇਸ ਸ਼ੌਂਕ ਨੂੰ, ਕਿਉਂਕਿ ਇਸ ਸ਼ੌਂਕ ਨੇ ਆਪਾਂ ਨੂੰ ਅਲੱਗ ਲੈਵਲ 'ਤੇ ਪਹੁੰਚਾਇਆ, ਇੰਨਾ ਪਿਆਰ ਦਵਾਇਆ ਇਸ ਸ਼ੌਂਕ ਨੇ, ਤਾਂ ਇਹ ਸ਼ੌਂਕ ਤਾਂ ਸਾਰੀ ਉਮਰ ਹੀ ਨਾਲ ਰਹੂਗਾ।
ਜੀ ਜੀ। ਕਈ ਬੰਦੇ ਜਿੱਦਾਂ ਕੰਮ ਕਰਨ ਲਈ ਆਪਣਾ ਕਿੱਤਾ ਜਾਂ ਰੁਜ਼ਗਾਰ ਦੇ ਲਈ ਆਪਣਾ ਹਨਾ ਉਹ ਕਿੱਤਾ ਵੱਖਰਾ ਹੁੰਦਾ ਹੈ ਤੇ ਸ਼ੌਂਕ ਵੱਖਰਾ ਹੁੰਦਾ ਹੈ, ਤੇ ਕਈਆਂ ਦਾ ਸ਼ੌਂਕ ਇਹ ਬਾਅਦ ਵਿੱਚ ਬਿਜ਼ਨਸ ਬਣ ਜਾਂਦਾ, ਰੁਜ਼ਗਾਰ ਬਣ ਜਾਂਦਾ ਹੈ। ਤੇ ਤੁਸੀਂ ਇਹਦੇ ਵਿੱਚੋਂ ਕੀ ਐਕਸਪੈਕਟ ਕਰਦੇ ਹੋ ਕਿ ਆਉਣ ਵਾਲੇ ਸਮੇਂ ਤੁਸੀਂ ਇਸ ਨੂੰ ਬਿਜ਼ਨਸ ਵਾਲੇ ਪਾਸੇ ਲੈ ਕੇ ਜਾਓਗੇ ਜਾਂ ਇਹਨੂੰ ਸ਼ੌਂਕ ਦੇ ਤੌਰ ਤੇ ਵੱਖਰਾ ਰੱਖੋਗੇ, ਕਿੱਤਾ ਆਪਣਾ ਵੱਖਰਾ ਕਰੋਗੇ?
ਇਹ ਦੇਖੋ, ਇਹ ਸ਼ੌਂਕ ਵੀ ਬਹੁਤ ਵਧੀਆ ਅਤੇ ਇਹ ਬਿਜ਼ਨਸ ਵੀ ਬਹੁਤ ਵਧੀਆ। ਸ਼ੌਂਕ ਤਾਂ ਤੁਸੀਂ ਦੇਖੋ, ਇਹ ਸ਼ੌਂਕ ਇਹੋ ਜਿਹਾ ਕਿ ਆਪਾਂ ਇਸ ਸ਼ੌਂਕ 'ਚ ਬਿਜ਼ੀ ਰਹਿੰਦੇ ਹਾਂ, ਆਪਾਂ ਇਹਨਾਂ ਫੈਮਿਲੀ ਨਾਲ ਵੀ ਅਟੈਚ ਰਹਿੰਦੇ, ਕਿਉਂਕਿ ਘਰੇ ਰਹਿੰਦੇ, ਘਰੇ ਰਹਿੰਦਾ ਬੰਦਾ ਤਾਂ ਉਹਦਾ ਧਿਆਨ ਸਾਰੀਆਂ ਚੀਜ਼ਾਂ ਵੱਲ ਪੈਂਦਾ, ਫੈਮਿਲੀ ਨਾਲ ਵੀ ਅਟੈਚਮੈਂਟ ਬ ਬਹੁਤ ਵੱਧਦੀ ਹੈ ਅਤੇ ਘੋੜਿਆਂ ਨਾਲ ਵੀ ਵੱਧਦੀ ਆ। ਅਤੇ ਬਿਜ਼ਨਸ ਤਾਂ ਇਹ ਹੈਗਾ ਹੀ ਬਹੁਤ ਵਧੀਆ, ਆਪਾਂ ਕੁਛ ਚੰਗੀ ਨਸਲ ਦਾ, ਚੰਗੀ ਬਲੱਡ ਲਾਈਨ ਦਾ ਘੋੜਾ ਘੋੜੀ ਬਰੀਡ ਕਰਦੇ ਹਾਂ ਆਪਣੇ ਘਰੇ, ਅਗਾਂਹ ਉਹ ਚੰਗੇ ਮੁੱਲ 'ਚ ਵਿਕਦਾ ਤਾਂ ਉਹਦੇ 'ਚ ਵੀ ਆਪਣਾ ਹੀ ਨਾਮ ਵੱਧਦਾ। ਤਾਂ ਨਾ ਇਹਦੇ ਵਰਗਾ ਕੋਈ ਬਿਜ਼ਨਸ ਆ, ਨਾ ਇਹਦੇ ਵਰਗਾ ਸ਼ੌਂਕ ਆ।
ਤੇ ਫਿਰ ਇਹ ਇਹਦੀ ਤੁਹਾਡੇ ਘੋੜੇ ਦੀ ਇਸਦੀ ਖਾਸੀਅਤ ਕੀ ਕੀ, ਜਿੱਦਾਂ ਕੰਨ ਵਗੈਰਾ ਘੁਮਾਉਣਾ, ਵੈਸੇ ਤਾਂ ਸਾਰੇ ਘੁਮਾਉਂਦੇ ਹੁੰਦੇ ਜਾਂ ਅੱਖਾਂ ਵਗੈਰਾ ਘੋੜਾ ਨਾ ਪਿੱਛੇ ਤੱਕ ਦੇਖ ਪਾਉਂਦਾ, ਪਰ ਤੁਹਾਨੂੰ ਪਤਾ ਹੋਣਾ ਵੀ ਇਹਦੀ ਹੋਰ ਵੀ ਖਾਸੀਅਤ ਹੋਣੀ ਕੋਈ ਨਾ ਕੋਈ ਜਿਹੜੇ ਕਰਕੇ ਤੁਹਾਡੇ ਕੋਲ ਆ।
ਦੇਖੋ, ਇਹਦੇ ਬਾਕੀ ਘੋੜਿਆਂ ਨਾਲੋਂ ਇਹਦਾ ਬੋਨ ਸਟਰਕਚਰ ਬਹੁਤ ਹੈਵੀ ਆ, ਇਹਦੀ ਮਜ਼ਬੂਤੀ ਬਹੁਤ ਜ਼ਿਆਦਾ। ਸਾਨੂੰ ਹਮੇਸ਼ਾ ਜਿਹੜਾ ਵੀ ਕੋਈ ਬੰਦਾ ਨਵਾਂ ਬੰਦਾ ਦੇਖਣ ਆਉਂਦਾ ਜਾਂ ਕੋਈ ਵੀ ਦੇਖਣ ਆਉਂਦਾ, ਸਾਨੂੰ ਸਭ ਤੋਂ ਪਹਿਲਾਂ ਇਹੀ ਕਹਿੰਦੇ ਆ ਕਿ ਘੋੜੇ 'ਚ ਬਿਊਟੀ ਤਾਂ ਹੈ ਹੀ ਹੈ, ਬਟ ਇਹਦੇ 'ਚ ਮਜ਼ਬੂਤੀ ਵੀ ਬਹੁਤ ਹੈ, ਕਿਉਂਕਿ ਕਈ ਆਮ ਘੋੜਿਆਂ 'ਚ ਇੱਦਾਂ ਕਿ ਬਿਊਟੀ ਤਾਂ ਹੁੰਦੀ ਹੈ ਬਟ ਉਹਨਾਂ ਦੀਆਂ ਲੱਤਾਂ ਪਤਲੀਆਂ ਪਤਲੀਆਂ ਹੁੰਦੀਆਂ, ਬਟ ਇਹਦੇ ਤੁਸੀਂ ਮਜ਼ਬੂਤੀ ਦੇਖੋ, ਗਾਂਹ ਇਹ ਪ੍ਰੋਡਿਊਸ ਬਹੁਤ ਸੋਹਣਾ ਕਰਦਾ। ਕੈਮਰਾ ਤੁਸੀਂ ਅਗਰ ਉੱਧਰ ਬੱਚਿਆਂ ਵੱਲ ਘੁਮਾਓਗੇ ਤਾਂ ਦੇਖੋ ਗਾਂਹ ਆਪਦੇ ਵਰਗੇ ਬੱਚੇ ਵੀ ਬਹੁਤ ਸੋਹਣੇ ਪ੍ਰੋਡਿਊਸ ਕਰ ਰਿਹਾ ਹੈ।
ਠੀਕ ਹੈ। ਇਹਦੀ ਅੱਛਾ, ਇਹ ਫਿਰ ਤੁਸੀਂ ਘਰ ਵਿੱਚ ਐ ਪਾਲਿਆ ਸੀਗਾ ਜੀ?
ਹਾਂਜੀ, ਇਹਨੂੰ ਆਪਾਂ ਘਰੇ ਹੀ ਪਾਲਿਆ।
ਤੇ ਅੱਛਾ, ਕਦੇ ਐਦਾਂ ਵੀ ਹੋਇਆ ਵੀ ਮਤਲਬ ਤੁਸੀਂ ਰਾਈਡ ਕਰਦੇ ਵੇਲੇ ਕਦੇ ਕੋਈ ਮੁਸ਼ਕਲ ਜਾਂ ਕਈ ਵਾਰ ਡਿੱਗ ਵੀ ਜਾਂਦਾ ਹੈ ਬੰਦਾ, ਕਦੇ ਸਟਾਰਟਿੰਗ ਵਿੱਚ ਕਦੇ ਐਦਾਂ ਹੋਇਆ ਹੋਵੇ?
ਹਾਂਜੀ, ਸਟਾਰਟਿੰਗ ਵਿੱਚ ਇੱਦਾਂ ਮਤਲਬ ਮੇਰੇ ਨਾਲ ਘੋੜੀਆਂ ਨਾਲ ਤਾਂ ਹੋਇਆ, ਬਟ ਸ਼ਾਨ 'ਤੇ ਤਾਂ ਬਾਬੇ ਦੀ ਕਿਰਪਾ ਕਿ ਅੱਜ ਤੱਕ ਨਹੀਂ ਡਿੱਗੀ ਮੈਂ ਸ਼ਾਨ ਤੋਂ। ਇਹ ਥੋੜ੍ਹਾ ਜਿਹਾ ਮੈਨੂੰ ਪਤਾ ਕਿ ਇਹ ਕਿਸ ਵਕਤ ਅਗਰੈਸ਼ਨ ਸ਼ੋਅ ਕਰੂਗਾ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਹੁੰਦਾ ਕਿ ਮੈਂ ਆਪਦਾ ਆਪ ਦਿਖਾਵਾਂ, ਸਟੈਲੀਅਨ ਆਪਦਾ ਆਪ ਨੂੰ ਦਿਖਾਉਂਦਾ ਵੀ ਹੈ, ਹੈ ਨਾ। ਬਟ ਆਪਾਂ ਨੂੰ ਸਮਝ ਆ ਜਾਂਦੀ ਹੈ ਅਤੇ ਘੋੜੇ ਨੂੰ ਵੀ ਸਮਝ ਆ ਜਾਂਦੀ ਕਿ ਮੇਰਾ ਮਾਲਕ ਮੈਨੂੰ ਕੀ ਕਮਾਂਡ ਦੇ ਰਿਹਾ, ਮੈਂ ਉਸ ਕਮਾਂਡ 'ਤੇ ਚੱਲਣਾ।
ਉੱਥੇ ਉੱਥੇ ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ ਪੈਂਦਾ ਵੀ ਜਦੋਂ ਜ਼ਿਆਦਾ ਐਗਰੈਸਿਵ ਹੋ ਗਿਆ ਤਾਂ ਉਦੋਂ ਘੋੜੇ ਨੂੰ ਇਕੱਲਾ ਛੱਡਣਾ ਜਾਂ ਇਹਨੂੰ ਮਤਲਬ ਕੋਲ ਨਾ, ਖੁਦ ਮਾਲਕ ਨੂੰ ਵੀ ਕਈ ਵਾਰ ਇਹ ਲੱਗਣ ਲੱਗ ਪੈਂਦਾ ਵੀ ਮੈਨੂੰ ਹੁਣ ਕੋਲ ਨਹੀਂ ਇਹਦੇ ਹੋਣਾ ਚਾਹੀਦਾ, ਇੱਦਾਂ ਵੀ ਕਦੇ ਹੁੰਦਾ?
ਨਹੀਂ, ਇੱਦਾਂ ਨਹੀਂ ਹੁੰਦਾ। ਆਪਾਂ ਨੂੰ ਟਾਈਮ ਦੇਣਾ ਚਾਹੀਦਾ ਘੋੜੇ ਨੂੰ ਕਿ ਹਾਂ ਘੋੜਾ ਰਿਲੈਕਸ ਹੋ ਜੇ। ਜੇ ਆਪਾਂ ਕਵਾਂਗੇ ਕਿ ਹਾਂ ਹੁਣ ਇਹ ਆ ਰਿਹਾ ਤੇ ਅੱਗੋਂ ਮੈਂ ਵੀ ਇਹਨੂੰ ਦਿਖਾਵਾਂ ਆਪਦਾ ਜੋਸ਼, ਆਪਾਂ ਘੋੜੇ ਦਾ ਆਪਾਂ ਦੇਖੋ ਘੋੜੇ ਅੱਗੇ ਕੀ ਆ, ਘੋੜੇ ਤਾਂ ਘੋੜਾ ਤਾਂ ਬਹੁਤ ਪਾਵਰਫੁੱਲ ਆ, ਹੋਰਸ ਪਾਵਰ ਤਾਂ ਆਪਾਂ ਕਹਿੰਦੇ ਕਿ ਬਹੁਤ ਜ਼ਿਆਦਾ ਵੱਡੀ ਆ। ਤਾਂ ਆਪਾਂ ਉੱਥੇ ਆਪਾਂ ਨੂੰ ਸਮਝਣ ਦਾ ਟਾਈਮ ਦੇਣਾ ਚਾਹੀਦਾ ਕਿ ਉਹ ਸਮਝ ਲਏ ਆਪਾਂ ਨੂੰ ਕਿ ਆਪਾਂ ਉਹਨੂੰ ਕੀ ਕਹਿਣਾ ਚਾਹ ਰਹੇ, ਉਹਨੂੰ ਥੋੜ੍ਹਾ ਜਿਹਾ ਟਾਈਮ ਦਿਓ, ਆਪੇ ਰਿਲੈਕਸ ਹੋ ਜਾਊਗਾ।
ਤੇ ਖੁਰਾਕ ਇਹਦੀ ਕਿਹੋ ਜਿਹੀ ਰੱਖਦੇ ਹੋ?
ਖੁਰਾਕ ਦੇਖੋ ਹੁਣ ਜਿਵੇਂ ਸਰਦੀ ਆ, ਹੈ ਨਾ, ਆਪਾਂ ਬੋਇਲ ਕਰਕੇ ਦਿੰਦੇ ਹਾਂ ਚਣਾ, ਮੋਠ, ਬਾਜਰਾ, ਹੈ ਨਾ, ਅਤੇ ਉੱਦਾਂ ਇਹਨੂੰ ਦੁੱਧ, ਦਹੀਂ ਸਾਰਾ ਕੁਛ ਦੇਈਦਾ, ਦਹੀਂ, ਲੱਸੀ, ਲੱਸੀ ਵੀ ਪਿਆ ਦਿੰਦੀ ਆ।
ਠੀਕ ਹੈ ਭਾਜੀ, ਹਜੇ ਭੈਣ ਹੋਣੀ ਪੜ੍ਹ ਰਹੇ ਜੇ, ਸਕੂਲ 'ਚ ਪੜ੍ਹ ਰਹੇ, ਕੱਲ੍ਹ ਨੂੰ ਕਾਲਜ 'ਚ ਵੀ ਜਾਣਾ ਆ,
ਹਾਂਜੀ।
ਹਾਂਜੀ
ਤੇ ਤੁਹਾਡਾ ਅੱਗੇ ਕੀ ਤੁਸੀਂ ਸੋਚਿਆ ਵਾ ਵੀ ਅੱਗੇ ਸਿਸਟਰ ਨੂੰ ਇਸੇ ਕੰਮ ਦੇ ਵਿੱਚ ਜਾਂ ਇਹ ਸ਼ੌਂਕ ਰ- ਰੱਖਣ ਦਓਗੇ ਅੱਗੇ ਜਾਂ ਫਿਰ ਅੱਗੇ ਚੇਂਜ ਕਰੋਗੇ?
ਵੀਰੇ, ਇਹ ਤਾਂ ਸ਼ੌਂਕ ਬਰਕਰਾਰ ਹੀ ਰਹੂਗਾ, ਠੀਕ ਹੈ। ਇਹ ਹੁਣ ਸਾਡਾ ਇੱਕ ਫੈਮਿਲੀ ਬਿਜ਼ਨਸ ਵੀ ਬਣ ਚੁੱਕਿਆ, ਠੀਕ ਹੈ ਜੀ। ਅਤੇ ਨਾਲ ਨਾਲ ਸਾਡੇ ਪਰਿਵਾਰ ਨੂੰ ਵੀ ਇਹ ਜੱਦੀ ਪੁਸ਼ਤੀ ਸ਼ੌਂਕ ਆ ਸਾਡਾ। ਮੇਰੇ ਪੜਦਾਦਾ ਜੀ ਪਹਿਲਾਂ ਘੋੜੀਆਂ ਰੱਖਦੇ ਰਹੇ ਆ, ਫਿਰ ਦਾਦਾ ਜੀ, ਹੈ ਨਾ, ਫਿਰ ਅਗਾਂਹ ਫਾਦਰ ਸਾਹਿਬ ਨੂੰ, ਅਤੇ ਅਗਾਂਹ ਹੁਣ ਕੋਮਲ ਨੂੰ ਬਹੁਤ ਸ਼ੌਂਕ ਹੈ, ਠੀਕ ਹੈ। ਸੋ ਇਹ ਤਾਂ ਸਾਡੇ ਨਾਲ ਐਂਡ ਤੀਕਰ ਹੀ ਜਾਣਗੇ।
ਅੱਛਾ ਭਾਜੀ, ਇਹ ਇਹ ਗੱਲ ਤੁਸੀਂ ਕਹੀ ਹੋਵੇ ਵਿੱਚ ਪਹਿਲਾਂ ਤੁਹਾਡੇ ਬਜ਼ੁਰਗ ਸ਼ੌਂਕ ਰੱਖਦੇ ਸੀਗੇ, ਕਿਸੇ ਦਾ ਗੁਣ ਵੀ ਲੱਗਦਾ ਵੀ ਕੁੜੀ ਦੇ ਵਿੱਚ ਉਹ ਗੁਣ ਆ ਗਿਆ, ਜਿੱਦਾਂ ਕਹਿੰਦੇ ਨਾ ਵੀ ਇਹਦਾ ਪਿ- ਪਿਓ ਤੇ ਗਿਆ ਜਾਂ ਫਿਰ ਦਾਦੇ ਤੇ ਗਿਆ, ਦਾਦੀ ਤੇ ਗਿਆ, ਐਦਾਂ ਦਾ ਵੀ ਕੋਈ ਸੰਬੰਧ ਲੱਗਦਾ?
ਨਹੀਂ, ਐਕਚੁਅਲੀ ਜਦੋਂ ਕੋਮਲ ਪੰਜ ਛੇ ਸਾਲ ਦੀ ਸੀਗੀ ਨਹੀਂ, ਉਦੋਂ ਕੋਮਲ ਨੂੰ ਬਹੁਤ ਹੁੰਦਾ ਸੀਗਾ ਵੀ ਜਦੋਂ ਫ੍ਰੀ ਹੋਣਾ ਜਾਂ ਕਿਤੇ ਵੀ ਆਪਣਾ ਸਕੂਲ ਤੋਂ ਆਉਣਾ, ਉਦੋਂ ਕੋਮਲ ਨੇ ਹਮੇਸ਼ਾ ਹੀ ਕਹਿਣਾ ਵੀ ਮੈਂ ਘੋੜੀ 'ਤੇ ਝੂਟਾ ਲੈਣਾ।
ਅੱਛਾ
ਅਤੇ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਕੋਮਲ ਨੂੰ ਘੋੜੀ 'ਤੇ ਬਹਾ ਦੇਣਾ, ਅਤੇ ਇੱਕ ਤਾਂ ਆਪਾਂ ਘੋੜੀ ਦੇ ਨਾਲ ਚੱਲਣਾ ਹੁੰਦਾ, ਪਰ ਕੋਮਲ ਨੇ ਇਕੱਲੀ ਨੇ ਜਦੋਂ ਇੱਕ ਦੋ ਵਾਰ ਬਹਾਇਆ, ਉਹ ਤੋਂ ਬਾਅਦ ਲੋੜ ਨਹੀਂ ਪਈ। ਕੋਮਲ ਇਕੱਲਾ ਹੀ ਬੈਠ ਜਾਂਦਾ ਹੁੰਦਾ ਸੀ ਅਤੇ ਉਹ ਘੋੜੀ ਉਹ ਹੌਲੀ ਹੌਲੀ ਆਪਣੇ ਜਿੱਥੇ ਉਹਨਾਂ ਦਾ ਰਨਿੰਗ ਵਾਲਾ ਹੁੰਦਾ ਸੀਗਾ, ਉਹ ਹੌਲੀ ਹੌਲੀ ਉੱਥੇ ਤੁਰੀ ਫਿਰਦੀ ਹੁੰਦੀ ਸੀਗੀ। ਅਤੇ ਸ਼ੁਰੂ ਤੋਂ ਹੀ ਮਤਲਬ ਜਾਨਵਰਾਂ ਨਾਲ ਤਾਂ ਕੋਮਲ ਦਾ ਬਹੁਤ ਜ਼ਿਆਦਾ ਲਗਾਅ ਆ।
ਅੱਛਾ ਭੈਣ, ਜਿਸ ਤਰ੍ਹਾਂ ਅ, ਬਾਈ ਬਾਈ ਉਹਨਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਝੌ- ਝੂਟੇ ਲੈਣ ਦਾ ਸ਼ੌਂਕ ਸੀਗਾ, ਪਾਪਾ ਉਹ ਕਹਿੰਦੇ ਸੀ ਵੀ ਝੂਟੇ ਲੈਣੇ ਆ, ਤੇ ਝੂਟੇ ਲੈਂਦੇ ਲੈਂਦੇ ਰਾਈਡਰ ਬਣ ਗਏ, ਤੇ ਸੱਚੀ ਗੱਲ ਹੈ ਇਹ?
ਹਾਂਜੀ, ਮਤਲਬ ਸ਼ੁਰੂ ਸ਼ੁਰੂ 'ਚ ਤਾਂ ਪਾਪਾ ਮੈਨੂੰ, ਜਿਵੇਂ ਮੈਂ ਛੋਟੀ ਹੁੰਦੀ ਸੀ ਪੰਜ ਛੇ ਸਾਲ ਦੀ, ਤਾਂ ਉੱਦਾਂ ਹੀ ਚੜ੍ਹਾ ਦਿੰਦੇ ਹੁੰਦੇ ਸੀ ਕਿ ਮੈਨੂੰ ਵੀ ਐਂ ਹੁੰਦਾ ਸੀ ਮੈਂ ਘੋੜੇ 'ਤੇ ਬੈਠਣਾ ਕਿ ਮੈਨੂੰ ਝੂਟੇ ਦਿਓ। ਉਸ ਤੋਂ ਬਾਅਦ ਜਿਵੇਂ ਖੁਦ ਜਦੋਂ ਲਗਾਮ ਕੰਟਰੋਲ ਕਰਨੀ ਸਿੱਖੀ ਤਾਂ ਫਿਰ ਰਾਈਡਿੰਗ ਆਪਣੇ ਆਪ ਆ ਗਈ ਮੈਨੂੰ।
ਤੇ ਅੱਜ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਾਂ ਜੇ ਹਿੰਮਤ ਹਾਰ ਜਾਂਦੀਆਂ ਜਾਂ ਫਿਰ ਵੈਸੇ ਤਾਂ ਉਹ ਆਜ਼ਾਦ ਕਹਿੰਦੇ ਵੀ ਅੱਜ ਕੱਲ੍ਹ ਕੁੜੀਆਂ ਬਰਾਬਰ ਹੀ ਆ, ਪਰ ਫਿਰ ਵੀ ਦਿਮਾਗੀ ਤੌਰ ਤੇ ਆਜ਼ਾਦ ਨਹੀਂ ਹੈਗੀਆਂ ਜਿੱਦਾਂ ਦੀ ਸੋਚ ਚਾਹੀਦੀ ਜਾਂ ਜੋ ਸਾਡਾ ਇਤਿਹਾਸ ਰਿਹਾ ਪਿੱਛੇ। ਜਿਸ ਤਰ੍ਹਾਂ ਤੁਸੀਂ ਹੁਣ ਘੋੜਾ ਰੱਖ ਰਹੇ ਤਾਂ ਇਤਿਹਾਸ ਕਿਤੇ ਨਾ ਕਿਤੇ ਸਿੱਖ ਧਰਮ ਨਾਲ ਰਿਲੇਟ ਹੋ ਰਿਹਾ ਹੈ।
ਹਾਂਜੀ, ਦੇਖੋ ਤੁਸੀਂ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਮਾਈ ਭਾਗੋ ਜੀ ਹੈ ਨਾ, ਮਾਈ ਮਾਤਾ ਸਾਹਿਬ ਕੌਰ ਜੀ, ਦੇਖੋ ਇਹ ਸਾਰੀ ਆਪਣੀ ਸਿੱਖ ਹਿਸਟਰੀ 'ਚ ਵੂਮਨ ਦਾ ਬਹੁਤ ਵੱਡਾ ਰੋਲ ਰਿਹਾ। ਐਂਡ ਮੇਰੇ ਖਿਆਲ 'ਚ ਸਿੱਖ ਧਰਮ ਇਕਲੌਤਾ ਧਰਮ ਸੀ ਜਿਨ 'ਚ ਸਭ ਤੋਂ ਪਹਿਲਾਂ ਪ੍ਰੋਪਰਟੀ ਰਾਈਟ ਵੀ ਵੂਮਨ ਨੂੰ ਮਿਲੀ ਸੀਗੀ ਅਤੇ ਔਰਤਾਂ ਨੂੰ ਮਤਲਬ ਮਰਦਾਂ ਦੇ ਬਰਾਬਰ ਰੱਖਿਆ ਗਿਆ ਸਿੱਖ ਧਰਮ 'ਚ। ਅਤੇ ਉੱਦਾਂ ਮੇਰੀ ਤਾਂ ਇਹੀ ਕੁੜੀਆਂ ਨੂੰ ਇਹੀ ਹੈ ਕਿ ਤੁਸੀਂ ਆਪਦਾ ਜਿਹੜਾ ਵੀ ਸ਼ੌਂਕ ਆ, ਆਪਦੇ ਸ਼ੌਂਕ ਨੂੰ ਪੁਗਾਓ, ਆਪਦੇ ਪੇਰੈਂਟਸ ਨੂੰ ਕਨਵਿੰਸ ਕਰੋ ਅਤੇ ਪੇਰੈਂਟਸ ਨੂੰ ਵੀ ਸਮਝਣਾ ਚਾਹੀਦਾ ਕਿ ਸਾਡਾ ਬੱਚੇ ਬੱਚਾ ਬੱਚੀ ਜੇ ਕੋਈ ਚੰਗਾ ਸ਼ੌਂਕ ਪਾਲ ਰਿਹਾ ਤਾਂ ਅਸੀਂ ਉਹਦੇ ਸਪੋਰਟ ਕਰੀਏ। ਅਤੇ ਜੇ ਤੁਸੀਂ ਘੋੜਿਆਂ ਵਾਲੀ ਫੀਲਡ 'ਚ ਵੀ ਆ ਰਹੇ ਹੋ, ਮੈਨੂੰ ਅੱਜ ਹੀ ਸੁਬਾਹ ਇੱਕ ਕਾਲ ਆਈ ਸੀਗੀ, ਉਹ ਕਹਿੰਦੇ ਅਸੀਂ ਆਉਣਾ ਚਾ ਆਉਣਾ ਚਾਹੁੰਦੇ ਹਾਂ, ਬਟ ਹਜੇ ਸਾਡੀ ਫੈਮਿਲੀ ਇੰਨਾ ਮੰਨਦੀ ਨਹੀਂ ਗੀ। ਬਟ ਇੱਦਾਂ ਕਿ ਤੁਸੀਂ ਅ ਘੋੜੇ ਦੇ ਸ਼ੋਅ 'ਚ ਜਾਣ ਦਾ, ਘੋੜੇ ਦੇ ਮੇਲੇ 'ਚ ਜਾਣ ਨਾਲ ਕੁਛ ਨਹੀਂ ਹੋਣ ਲੱਗਾ। ਦੇਖੋ, ਜੇ ਕੁੜੀਆਂ ਘੋ ਘ ਘਰੇ ਘੋੜੇ ਸਾਂਭ ਸਕਦੀਆਂ ਤਾਂ ਮੇਲੇ 'ਚ ਆਉਣ ਨਾਲ ਵੀ ਕੁਛ ਨਹੀਂ ਹੋਣ ਲੱਗਾ। ਤਾਂ ਇਹ ਤਾਂ ਆਪਣੀ ਮੈਂਟੈਲਿਟੀ ਆ, ਤਾਂ ਹੁਣ ਲੋਕਾਂ ਨੂੰ ਟਾਈਮ ਹੈ ਕਿ ਉਹ ਆਪਦੀ ਮੈਂਟੈਲਿਟੀ ਬਦਲਣ ਅਤੇ ਇਸ ਚੀਜ਼ ਨੂੰ ਅਸੈਪਟ ਕਰਨ ਕਿ ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਆ।
ਪਰ ਜਦੋਂ ਤੁਸੀਂ ਸ਼ੌਂਕ ਦਾ ਕਹੇ ਜੀ, ਅਗਰ ਸ਼ੌਂਕ ਆ ਤਾਂ ਘਰਦਿਆਂ ਨਾਲ ਗੱਲ ਕਰਕੇ ਉਹਨੂੰ ਰੱਖਣਾ ਚਾਹੀਦਾ, ਪਰ ਸ਼ੌਂਕ ਵੀ ਕਿਉਂਕਿ ਅੱਜ ਕੱਲ੍ਹ ਜਿਹੜੀ ਆਜ਼ਾਦੀ ਆ, ਕੁੜੀਆਂ ਨੂੰ ਲੱਗਦਾ ਵੀ ਆਪਾਂ ਆਜ਼ਾਦ ਹੋ ਗਏ, ਫਿਰ ਉਹ ਆਜ਼ਾਦੀ ਲੱਗਦਾ ਨਹੀਂ ਕਿਤੇ ਨਾ ਕਿਤੇ ਰੀਲਾਂ ਬਣਾਉਣ ਤੱਕ ਜਾਂ ਸਿਰਫ ਸੋਹਣਾਪਨ ਦਿਖਾਉਣ ਤੱਕ ਰਹਿ ਗਈ ਆ, ਜਿਹੜੀ ਅਸਲ ਆਜ਼ਾਦੀ ਹੈਗੀ ਆ ਜਾਂ ਆਪਾਂ ਕੁਛ ਮਤਲਬ ਕੁੜੀਆਂ ਬਹੁਤ ਕੁਛ ਕਰ ਸਕਦੀਆਂ, ਉਹ ਆਜ਼ਾਦੀ ਅਸਲ ਆਜ਼ਾਦੀ ਵੱਲ ਕਿਉਂ ਨਹੀਂ ਕੁੜੀਆਂ ਜਾਂਦੀਆਂ, ਕੀ ਕਾਰਨ ਲੱਗਦਾ ਤੁਹਾਨੂੰ?
ਹਾਂਜੀ। ਉਹਦਾ ਕਾਰਨ ਇਹੀ ਹੈ ਕਿ ਦੇਖੋ ਅੱਜ ਕੱਲ੍ਹ ਜਿਵੇਂ ਰੀਲਾਂ ਦਾ, ਸੋਸ਼ਲ ਮੀਡੀਆ ਦਾ ਟਰੈਂਡ ਆ ਗਿਆ, ਤਾਂ ਸਾਰਿਆਂ ਨੂੰ ਆਏਂ ਹੁੰਦਾ ਕਿ ਅਸੀਂ ਫੇਮ ਫੇਮਸ ਹੋਣ ਲਈ ਤਾਂ ਆਪਦੇ ਆਪ ਨੂੰ ਦਿਖਾਈਏ, ਬਟ ਇੱਦਾਂ ਇਹ ਬਹੁਤ ਗਲਤ ਤਰੀਕਾ, ਠੀਕ ਆ। ਆਪਣਾ ਸਿੱਖ ਹਿਸਟਰੀ ਜਿਵੇਂ ਬਹੁਤ ਹੀ ਜ਼ਿਆਦਾ ਤਕੜੀ ਹਿਸਟਰੀ ਹੈ, ਇਹ ਇਹ ਚੀਜ਼ ਆਪਾਂ ਨੂੰ ਸੋਭਾ ਨਹੀਂ ਦਿੰਦੀਆਂ।
ਮਾਫ ਕਰਨਾ ਵਿੱਚ ਕੱਟ ਰਹੇ, ਉਹੀ ਗੱਲ ਹੈ ਕਿ ਉਸ ਵੇਲੇ ਵੀ ਮਾਤਾ ਜੀ ਹੋਣੀ ਜਿਹੜੇ ਸਾਡੇ ਮਾਤਾਵਾਂ ਰਹੀਆਂ ਜਾਂ ਜਿਨ੍ਹਾਂ ਦੀ ਆਪਾਂ ਸਾਹਿਬ ਕੌਰ ਮਾਤਾ ਦੀ ਗੱਲ ਕਰਦੇ, ਗੁਜਰ ਕੌਰ ਦੀ, ਉਹ ਵੀ ਉਹਨਾਂ ਨੇ ਆਜ਼ਾਦੀ ਓ ਮਾਣੀ ਫਿਰ ਇੱਕ ਤਰ੍ਹਾਂ ਦੀ, ਹੈ ਨਾ ਜੀ?
ਦੇਖੋ ਆਪਾਂ ਮੈਂ ਉਹੀ ਚੀਜ਼ ਕਹਿ ਰਹੀ ਹਾਂ ਕਿ ਇਹ ਹੁਣ ਹੁਣ ਵਾਲੀਆਂ ਜਿਵੇਂ ਆਪਾਂ ਆਪਣੀਆਂ ਧੀਆਂ ਰੀਲਾਂ ਬਣਾਉਂਦੀਆਂ ਤਾਂ ਉਹ ਚੀਜ਼ਾਂ ਆਪਾਂ ਨੂੰ ਇੰਨਾ ਸੋਭਾ ਨਹੀਂ ਦਿੰਦੀ ਕਿ ਤੁਸੀਂ ਆਪਣੇ ਆਪ ਨੂੰ ਦਿਖਾ ਰਹੇ ਹੋ। ਤੁਸੀਂ ਕੋਈ ਵੀ ਕੰਮ ਕਰਨਾ, ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਨੂੰ ਵੀ ਤੁਹਾਡੇ ਉੱਪਰ ਮਾਣ ਹੋਵੇ ਅਤੇ ਕੋਈ ਤੁਹਾਨੂੰ ਗੱਲ ਨਾ ਕਰ ਸਕੇ ਕਿ ਤੁ ਫਲਾ ਤੁਹਾਡੀ ਕੁੜੀ ਨੇ ਇੱਦਾਂ ਕਰਤਾ ਜਾਂ ਉੱਦਾਂ ਕਰਤਾ।
ਐਕਚੁਅਲੀ ਵੀਰੇ ਰੀਲਾਂ ਪਾਉਣੀਆਂ ਮਾੜੀ ਗੱਲ ਨਹੀਂ, ਹੈ ਨਾ। ਸੋਸ਼ਲ ਮੀਡੀਆ ਬਹੁਤ ਵਧੀਆ ਪਲੈਟਫਾਰਮ ਆ, ਇੰਟਰਨੈਟ ਬਹੁਤ ਹੀ ਵਧੀਆ ਜ਼ਰੀਆ।
ਬਹੁਤ ਵਧੀਆ ਪਲੈਟਫਾਰਮ ਆ।
ਹੁਣ ਇੰਟਰਨੈਟ ਦੇ ਕਰਕੇ, ਇੱਕ ਸੋਸ਼ਲ ਮੀਡੀਆ ਕਰਕੇ, ਰੀਲਾਂ ਪਾਉਣ ਕਰਕੇ ਅੱਜ ਸਾਨੂੰ ਇੰਡੀਆ 'ਚ ਨਹੀਂ, ਇੰਟਰਨੈਸ਼ਨਲ ਲੈਵਲ 'ਤੇ ਜਿੱਥੇ ਆਪਣੇ ਪੰਜਾਬੀ ਆ, ਸਾਰੇ ਹੀ ਸਾਨੂੰ ਲੋਕ ਜਾਣਦੇ ਆ।
ਬਟ ਆਪਣੇ ਆਪ ਨੂੰ ਦਿਖਾਉਣਾ ਉਹ ਗਲਤ ਗੱਲ ਆ।
ਕੋਮਲ ਸਟੱਡ ਫਾਰਮ ਦੀ ਇੱਕ ਪਛਾਣ ਆ, ਕੋਮਲ ਨੂੰ ਬਹੁਤ ਲੋਕ ਸੋਸ਼ਲ ਮੀਡੀਆ ਕਰਕੇ ਹੀ ਜਾਣਨ ਲੱਗੇ। ਪਰ ਅੱਜ ਕੱਲ੍ਹ ਦੇ ਜਵਾਕਾਂ ਨੂੰ ਵੀ ਸੋਚਣਾ ਚਾਹੀਦਾ, ਅਤੇ ਮੈਂ ਤਾਂ ਇਹੀ ਕਹੂੰ ਵੀ ਮਾਂ ਪਿਓ ਨੂੰ ਜੇ ਕਿਸੇ ਦੇ ਬੱਚੇ ਦਾ ਬਹੁਤ ਚੰਗਾ ਸ਼ੌਂਕ ਆ ਤਾਂ ਉਹਨਾਂ ਨੂੰ ਸਪੋਰਟ ਕਰਨ। ਜੇ ਸ਼ੁਰੂ ਸ਼ੁਰੂ ਵਿੱਚ ਔਖਾ ਹੁੰਦਾ, ਸ਼ੁਰੂ ਸ਼ੁਰੂ ਵਿੱਚ ਤਾਂ ਕੋਮਲ ਨੂੰ ਵੀ ਬਹੁਤ ਕੁਛ ਕਿਹਾ ਗਿਆ, ਨੈਗੇਟਿਵਿਟੀ ਤਾਂ ਹਰੇਕ ਕਿਤੇ ਆਈ
ਕਿਤੇ ਨਾ ਕਿਤੇ ਰਿਸ਼ਤੇਦਾਰ ਵੀ ਕਹਿੰਦੇ ਹੁੰਦੇ ਆ ਭਾਈ ਵਿਆਹ ਕਰਨਾ ਕੁੜੀ ਦਾ, ਤੁਸੀਂ ਕਿਹੜੇ ਕੰਮੀ ਲਾਤੀ ਕੁੜੀ ਹੈ।
ਬਾਈ। ਸਾਨੂੰ ਵੀ ਕਹਿੰਦੇ ਰਹੇ ਆ ਰਿਸ਼ਤੇਦਾਰ ਕਿ ਹਨਾ, ਪਰ ਅੱਜ ਉਹੀ ਰਿਸ਼ਤੇਦਾਰ ਜਦੋਂ ਕਿਸੇ ਤੀਜੇ ਬੰਦੇ ਨੂੰ ਦੱਸਦੇ ਵੀ ਕੋਮਲ ਸਾਡੀ ਧੀ ਆ, ਸਾਡੀ ਰਿਸ਼ਤੇਦਾਰ ਆ, ਹਨਾ, ਤੇ ਅਗਲਾ ਇੰਨਾ ਖੁਸ਼ ਹੋ ਕੇ, ਦੁੱਗਣਾ ਖੁਸ਼ ਹੋ ਕੇ ਮਿਲਦਾ, ਤੇ ਉਦੋਂ ਉਹ ਵੀ ਰਿਸ਼ਤੇਦਾਰ ਫਿਰ ਪ੍ਰਾਊਡ ਫੀਲ ਕਰਦੇ ਹਨਾ। ਅੱਜ ਉਹੀ ਰਿਸ਼ਤੇਦਾਰਾਂ ਦੀ ਵਰਡਿੰਗ ਕੁਛ ਹੋਰ ਆ, ਠੀਕ ਹੈ। ਸੋ ਸਹੀ ਪਾਸੇ ਲਾਓ,
ਸੋ ਅ, ਬਹੁਤ ਤੁਹਾਨੂੰ ਮੁਬਾਰਕਬਾਦ ਵੀ ਹੈਗੀ ਆ, ਸਾਡੇ ਵੱਲੋਂ ਬੈਸਟ ਵਿਸ਼ੇਸ ਆ, ਤੁਸੀਂ ਹੋਰ ਅੱਗੇ ਵਧੋ ਨਾ ਜੀ। ਸੋ ਅ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਇਹ ਸਾਡੇ ਨਾਲ ਕੋਮਲ ਮੌਜੂਦ ਸੀਗੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਬਾਈ ਹੁਣੀ ਮੌਜੂਦ ਸੀਗੇ ਸਾਡੇ ਨਾਲ। ਸੋ ਇਹਨਾਂ ਦਾ ਸਟੱਡ ਫਾਰਮ ਆ ਜਿੱਥੇ ਅ, ਮਾਰਵਾੜੀ ਇਹਨਾਂ ਦਾ ਜਿਹੜਾ ਘੋੜਾ ਆ। ਸੋ ਅ, ਇਸੇ ਤਰ੍ਹਾਂ ਇਹਨਾਂ ਨੇ ਹੋਰ ਵੀ ਜਿਹੜੇ ਕੁੜੀਆਂ ਨੂੰ ਇਹੀ ਸਲਾਹ ਦਿੱਤੀ ਹੈ ਕਿ ਅਗਰ ਤੁਹਾਡੇ ਕੋਈ ਸ਼ੌਂਕ ਹੈਗਾ, ਜਿਹੜਾ ਵਧੀਆ ਸ਼ੌਂਕ ਆ, ਉਹਨੂੰ ਅਗਰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਤਾਂ ਉਹਦੇ ਨਾਲ ਰਿਲੇਟਡ ਹੀ ਜਿਹੜਾ ਹੈ ਉਹ ਕੰਮ ਕਰਨਾ, ਉਸ ਉੱਤੇ ਜਿਹੜਾ ਵਰਕ ਉਹ ਕਰਨਾ ਚਾਹੀਦਾ। ਸੋ ਹੋਰ ਅਜਿਹੀਆਂ ਤਸਵੀਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ, ਦੇਖਦੇ ਰਹੋ Pro Punjab TV.